ਇੱਕ ਬੱਚਾ ਜਿਹਦੀ ਉਮਰ ਮਹਿਜ ਪੰਜ ਸਾਲ ਆ, ਪੰਜ ਸਾਲ ਤੇ ਸਿਰਫ ਕੁਝ ਮਹੀਨੇ, ਤੇ ਉਹ ਬੱਚੀ ਇੱਕ ਅੱਗੇ ਜਿਹੜੀ ਖੁਦ ਆਪ ਇੱਕ ਬੱਚੀ ਆ, ਅੱਗੇ ਇੱਕ ਬੱਚੇ ਨੂੰ ਜਨਮ ਦਿੰਦੀ ਆ। ਹੁਣ ਇੱਥੇ ਦੋ ਗੱਲਾਂ ਨੇ। ਪਹਿਲੀ ਤਾਂ ਇਹੀ ਆ ਕਿ ਕੁਦਰਤੀ ਤੌਰ ਦੇ ਉੱਪਰ ਅਕੋਰਡਿੰਗ ਟੂ ਨੇਚਰ ਇਹ ਪੋਸੀਬਲ ਹੀ ਕਿਵੇਂ ਆ ਕਿ ਇੱਕ ਪੰਜ ਸਾਲ ਦਾ ਬੱਚਾ ਇੰਨੀ ਛੇਤੀ ਮਾਂ ਬਣ ਜੇ। ਦੂਸਰੀ ਚੀਜ਼ ਇਹ ਆ ਕਿ ਇਹ ਕੌਣ ਇਨਸਾਨ ਹੋਊਗਾ ਜਿਹੜਾ ਇਸ ਬੱਚੇ ਦਾ ਪਿਤਾ ਹੋਊਗਾ, ਜਿਨੇ ਇਸ ਪੰਜ ਸਾਲ ਦੀ ਛੋਟੀ ਜਿਹੀ ਬੱਚੀ ਦੇ ਨਾਲ ਇਹ ਸਾਰਾ ਕੁਝ ਕੀਤਾ। ਇਹ ਗੱਲ ਹੈ ਉੱਨੀ ਸੌ ਉਨਤਾਲੀ ਦੀ। ਦੱਖਣੀ ਅਮਰੀਕਾ ਮਹਾਦੀਪ ਆ, ਉਹਨਾਂ ਦਾ ਇੱਕ ਕੰਟਰੀ ਆ ਪੇਰੂ। ਪੇਰੂ ਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਪਿੰਡ ਆ, ਇੱਕ ਪੰਜ ਸਾਲ ਦੀ ਬੱਚੀ ਰਹਿੰਦੀ ਆ, ਉਹਦਾ ਨਾਮ ਆ linamedina। ਹੁਣ ਇਹ ਪਿੰਡ ਜਿਹਦਾ ਨਾਮ ਆ ਤਿਕਾਪਰੋ। ਤਾਂ ਇੱਕ ਦਿਨ ਨੀਨਾ ਨੂੰ ਉਹਦੇ ਮਾਂ-ਬਾਪ ਲੈ ਕੇ ਜਾਂਦੇ ਆ ਪੇਰੂ ਦੀ ਕੈਪੀਟਲ ਲੀਮਾ ਦੇ ਵਿੱਚ। ਲੀਮਾ ਇੱਕ ਬਹੁਤ ਵੱਡਾ ਸ਼ਹਿਰ ਆ, ਉੱਥੇ ਡਾਕਟਰ ਬਹੁਤ ਚੰਗੇ ਆ। ਤੇ ਜਿਹੜੇ ਡਾਕਟਰ ਨੂੰ ਨੀਨਾ ਨੂੰ ਦਿਖਾਇਆ ਜਾਂਦਾ, ਉਹ ਡਾਕਟਰ ਦਾ ਨਾਮ ਆ ਡਾਕਟਰ ਜੇਰਾਡੋ ਲੋਜ਼ਾਦਾ। ਉਹਨਾਂ ਨੂੰ ਇਹ ਪਤਾ ਲੱਗਦਾ ਕਿ ਸਿਰਫ ਪੰਜ ਸਾਲ ਤੇ ਸੱਤ ਮਹੀਨੇ ਦੀ ਇਹ ਬੱਚੀ ਗਰਭਵਤੀ ਆ, ਇਹਦੇ ਪੇਟ ਦੇ ਅੰਦਰ ਇੱਕ ਬੱਚਾ। ਫਾਈਨਲੀ ਚੌਦਾਂ ਮਈ ਉੱਨੀ ਸੌ ਉਨਤਾਲੀ ਦੇ ਦਿਨ, ਜਿਸ ਦਿਨ ਨੀਨਾ ਦੀ ਉਮਰ ਖੁਦ ਦੀ ਪੰਜ ਸਾਲ ਸੱਤ ਮਹੀਨੇ ਤੇ ਇੱਕੀ ਦਿਨ ਦੀ ਹੁੰਦੀ ਆ, ਉਸ ਦਿਨ ਨੀਨਾ ਇੱਕ ਬਹੁਤ ਹੀ ਸਿਹਤਮੰਦ ਲੜਕੇ ਨੂੰ ਜਨਮ ਦਿੰਦੀ ਆ ਤੇ ਇਸ ਲੜਕੇ ਦਾ ਵੀ ਨਾਮ ਉਸੇ ਡਾਕਟਰ ਦੇ ਨਾਮ ਦੇ ਉੱਪਰ ਰੱਖਿਆ ਜਾਂਦਾ, ਜੇਰਾਡੋ। ਤੇ ਇਹਦੇ ਨਾਲ ਹੀ ਨੀਨਾ ਪੂਰੀ ਦੁਨੀਆ ਦੀ ਅੱਜ ਤੱਕ ਦੀ ਰਿਕਾਰਡਡ ਹਿਸਟਰੀ ਦੀ ਸਭ ਤੋਂ ਛੋਟੀ ਉਮਰ ਦੀ ਮਾਂ ਬਣਦੀ ਹੈ। ਨੀਨਾ ਤੋਂ ਵੀ ਜਦੋਂ ਉਦੋਂ ਬਹੁਤ ਵਾਰ ਇਹ ਚੀਜ਼ ਪੁੱਛੀ ਗਈ, ਪੁਲਿਸ ਵਾਲਿਆਂ ਨੇ ਵੀ ਉਹਨੂੰ ਬਹੁਤ ਜ਼ਿਆਦਾ ਵਾਰ ਪੁੱਛਿਆ, ਕਿਉਂਕਿ ਇੰਨੀ ਚੀਜ਼ ਨਾਲ ਹਰ ਕੋਈ ਸਹਿਮਤ ਸੀਗਾ ਕਿ ਨੀਨਾ ਦੇ ਨਾਲ ਕਿਸੇ ਨਾ ਕਿਸੇ ਨੇ ਰੇਪ ਕੀਤਾ ਵਾ, ਇਹ ਆਪਸੀ ਸਹਿਮਤੀ ਦੇ ਨਾਲ ਬਣਾਏ ਹੋਏ ਸੰਬੰਧ ਬਿਲਕੁਲ ਵੀ ਨਹੀਂ ਹੋ ਸਕਦੇ, ਕਿਉਂਕਿ ਉਸ ਟਾਈਮ ਨੀਨਾ ਦੀ ਉਮਰ ਸਿਰਫ ਚਾਰ ਸਾਲ ਤੇ ਦਸ ਮਹੀਨੇ ਦੀ ਰਹੀ ਹੋਊਗੀ।